ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਮੁੱਖ ਅੱਜ ਇੱਥੇ ਆਉਣ ਦਾ ਕਾਰਨ ਇਹ ਹੈ ਕਿ ਅਸੀਂ 3 ਤਰੀਕ ਨੂੰ, 23 ਤਰੀਕ ਨੂੰ ਦੀਨਾ ਕਾਂਗੜ ਵਿਖੇ ਇੱਕ ਬਹੁਤ ਵੱਡਾ ਇਜਲਾਸ ਕਰ ਰਹੇ ਹਾਂ, ਜਿਹੜਾ ਨੌਵੇਂ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਹੈ ਮਨੁੱਖਤਾ ਦੇ ਲਈ, ਮਨੁੱਖਤਾ ਦੇ ਲਈ ਦਿੱਤੀ ਹੈ, ਕਿਉਂ ਕਰਕੇ ਉਹ ਜਨੇਊ ਤਾਂ ਪਹਿਨਦੇ ਨਹੀਂ ਸੀਗੇ, ਪਰ ਜਿੱਥੇ ਵੀ ਜ਼ੁਲਮ ਹੁੰਦਾ ਸੀਗਾ, ਉੱਥੇ ਸਾਡੇ ਗੁਰੂਆਂ ਨੇ ਆਪਣੇ ਜਿਵੇਂ ਯੋਗ ਸਮਝਿਆ, ਉੱਥੇ ਕੁਰਬਾਨੀਆਂ ਕੀਤੀਆਂ ਹੈਗੀਆਂ। ਬੇਸ਼ੱਕ ਪਹਿਲੀ ਪਾਤਸ਼ਾਹੀ ਨੇ ਵੀ ਬਾਬਰ ਦੀ ਜੇਲ੍ਹ ਦੇਖੀ ਹੈ, ਛੇਵੇਂ ਪਾਤਸ਼ਾਹ ਨੇ ਜਹਾਂਗੀਰ ਦੀ ਜੇਲ੍ਹ ਦੇਖੀ ਹੈ, ਤੇ ਨੌਵੇਂ ਪਾਤਸ਼ਾਹ ਦਾ ਸਰੀਰ, ਉਹਨਾਂ ਦਾ ਸਿਰ ਉਹਨਾਂ ਨੇ ਦਿੱਤਾ ਕਿ ਮਨੁੱਖਤਾ ਤੇ ਹਿਊਮਨ ਰਾਈਟਸ ਦੇ ਲਈ ਦਿੱਤਾ ਹੈਗਾ। ਔਰ ਔਰੰਗਜ਼ੇਬ ਉਨਾ ਚਿਰ ਰੋਟੀ ਨਹੀਂ ਸੀ ਖਾਂਦਾ ਜਿੰਨਾ ਚਿਰ ਇਹ 1.25 ਮਣ ਜਨੇਊ ਉਹਦਾ ਵਜ਼ੀਰ ਤੋਲ ਕੇ ਉਹਨੂੰ ਦਿੰਦਾ ਨਹੀਂ ਸੀਗਾ, ਤੇ ਤਾਂ ਜਾ ਕੇ ਰੋਟੀ ਖਾਂਦਾ ਸੀਗਾ। ਜਿਹਦਾ ਮਤਲਬ ਹੈ ਕਿ ਔਰੰਗਜ਼ੇਬ ਦੇ ਹਕੂਮਤ ਦੇ ਵਿੱਚ ਉਨੇ ਮੁਸਲਮਾਨ ਬਣ ਜਾਂਦੇ ਸੀਗੇ ਜਿੰਨੇ ਜਨੇਊ ਤੋਲੇ ਜਾਂਦੇ ਸੀਗੇ ਤੇ ਗਿਣੇ ਜਾਂਦੇ ਸੀਗੇ। ਇਹ ਸਾਰਾ ਕੁਛ ਸਾਡੇ ਗੁਰੂ ਸਾਹਿਬ ਨੇ ਕੀਤਾ ਹੈਗਾ, ਜਾਤ ਪਾਤ ਨੂੰ ਖਤਮ ਕਰਤਾ। ਇਹ ਸਾਰਿਆਂ ਜੀਆਂ ਕਾ ਇੱਕ ਦਾਤਾ। ਤੇ ਪਰ ਅੱਜ ਅਸੀਂ ਸ਼ਰਮ ਸਾਨੂੰ ਆਉਂਦੀ ਹੈ ਕਿ ਸਾਡੇ ਲੋਕਾਂ ਨੇ ਇਹ ਸਾਰੇ ਉਸੂਲ ਛੱਡ ਕੇ ਜਿਹੜੇ ਗੁਰੂ ਨਾਨਕ ਸਾਹਿਬ ਨੇ ਇੱਕ ਚੀਜ਼ ਨੂੰ, ਇੱਕ ਜਾਤ ਨੂੰ ਖਤਮ ਕਰਤਾ ਸੀਗਾ, ਉਹ ਅਪਣਾ ਲਈ ਹੈ। ਤੇ ਹੁਣ ਅਸੀਂ ਝਾੜੂ ਚੱਕ ਲਿਆ, ਜਿਹਦੇ ਤੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਮੁਕਤ ਕਰ ਦਿੱਤਾ ਸੀਗਾ। ਤੇ ਬੜੀ ਸ਼ਰਮ ਦੀ ਗੱਲ ਹੈ ਕਿ ਇਹੋ ਜਿਹੇ ਸਥਾਨ ਤੇ ਝਾੜੂ ਦੀ ਜਿੱਤ ਹੋਈ ਹੈ। ਤੇ ਅਸੀਂ ਤੁਹਾਨੂੰ ਹੁਣ ਇਹ ਵੀਡੀਓ ਵੀ ਦਿਖਾਉਂਦੇ ਹਾਂ ਕਿ ਆਉਂਦਿਆਂ ਸਾਨੂੰ ਕਿੰਨੀ ਗੰਦਗੀ ਦਾ ਸਾਹਮਣਾ ਕਰਨਾ ਪਿਆ, ਜਿਹੜਾ ਕਿ ਜੇ ਸਰਕਾਰ ਇਹਨਾਂ ਨੇ ਬਣਾਈ ਹੈ, ਨਵਾਂ ਕੈਂਡੀਡੇਟ ਜਿੱਤਿਆ, ਤਾਂ ਇਤਨੀ ਗੰਦਗੀ ਸਾਨੂੰ ਇਸ ਸ਼ਹਿਰ ਦੇ ਵਿੱਚ ਦਿਖੀ ਹੈ, ਜਿਹੜਾ ਤੁਹਾਨੂੰ ਅਸੀਂ ਸਾਰਿਆਂ ਨੂੰ ਹੁਣੇ ਦ੍ਰਿਸ਼ ਦਿਖਾ ਦਿੰਦੇ ਹਾਂ। ਤੇ 23 ਤਰੀਕ ਨੂੰ ਇਹ ਕੀ ਹੈ?
ਕੂੜੇ ਵਾਲਾ ਢੇਰ।
ਔਰ ਔਨ ਕਰ ਦਿਓ ਇਹਨੂੰ। ਦਿਖਾਈ ਚਲੋ। ਇਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਵੈਸੇ ਵੀ ਦੇ ਦਿੰਦੇ ਆ। ਤੇ 23 ਤਰੀਕ ਨੂੰ ਅਸੀਂ ਫੇਰ ਬਹੁਤ ਵੱਡਾ ਇਜਲਾਸ, ਜਿੱਥੇ ਤੁਹਾਨੂੰ ਵੀ ਇਨਵਾਈਟ ਕਰਦੇ ਹਾਂ, ਦੀਨਾ ਕਾਂਗੜ ਅਸੀਂ ਕਰਦੇ ਹਾਂ, ਜਿੱਥੇ ਮਹਾਰਾਜ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਸੀਗਾ, ਉੱਥੇ ਹੋ ਰਿਹਾ ਹੈਗਾ। ਸਾਡਾ ਜਿਹੜਾ ਧਰਮ ਹੈ, ਸਾਡੀ ਜਿਹੜੀ ਕੌਮ ਹੈ, ਇਹ ਵੀ ਥੋੜ੍ਹੀ ਜਿਹੀ ਬਿਮਾਰ ਹੋਈ ਹੋਈ ਹੈ, ਕਿਉਂ ਕਰਕੇ ਸਾਡੇ ਰਸਤੇ ਰੋਕਤੇ ਹੈ। ਅਰਦਾਸ ਦੇ ਵਿੱਚ ਆਪਾਂ ਨਿਤ ਯਾਦ ਕਰਦੇ ਹਾਂ ਕਿ ਜਿਹੜੇ ਗੁਰਦੁਆਰੇ ਪਾਕਿਸਤਾਨ ਰਹਿ ਗਏ, ਉਹਨਾਂ ਦੇ ਦਰਸ਼ਨ ਦੀਦਾਰ ਹੋਣ। ਪਰ ਇਹ ਮੁਹਾਰਨੀ ਜਿਹੀ ਪੜ੍ਹਨ ਲੱਗ ਪਏ ਹੈ, ਪਰ ਇਹਦੇ ਉੱਤੇ ਕੋਈ ਵੀ ਸੰਸਥਾ ਜਾਂ ਲੀਡਰ ਕੋਈ ਵੀ ਇਹਦੇ ਤੇ ਐਕਸ਼ਨ ਨਹੀਂ ਲੈ ਰਿਹਾ ਕਿ ਇਹ ਤਾਂ ਸਿਰਫ ਅਰਦਾਸ ਦੇ ਵਿੱਚ ਕਹਿੰਦੇ ਆ, ਪਰ ਇਹਦੇ ਤੇ ਐਕਸ਼ਨ ਨਹੀਂ ਹੋ ਰਿਹਾ। ਜੇ ਐਕਸ਼ਨ ਇਹਦੇ ਤੇ ਅਰਦਾਸ ਤੇ ਹੋਵੇ ਤਾਂ ਕੋਈ ਤਾਕਤ ਨਹੀਂ ਹੈ ਜਿਹੜੇ ਸਾਡੇ ਦਰਸ਼ਨ ਬੰਦ ਕਰ ਸਕਦੇ ਹੈ। ਚਲੋ, ਜੇ ਸਰਕਾਰੀ ਤੌਰ ਤੇ ਉੱਤੇ ਦਰਸ਼ਨ ਬੰਦ ਕਰ ਦਿੱਤੇ ਹੈ, ਤਾਂ ਜੇ ਅਰਦਾਸ ਦੇ ਵਿੱਚ ਸਾਨੂੰ ਹੁਕਮ ਹੈ ਕਿ ਦਰਸ਼ਨ ਅਸੀਂ ਉਹ ਗੁਰਦੁਆਰਿਆਂ ਦੇ ਕਰਨੇ ਹੈ, ਤਾਂ ਫਿਰ ਬਗੈਰ ਅਸੀਂ ਇਜਾਜ਼ਤ ਤੋਂ, ਬਗੈਰ ਅਸੀਂ ਪਰਮਿਟ ਤੋਂ, ਬਗੈਰ ਅਸੀਂ ਪਾਸਪੋਰਟ ਤੋਂ ਵੀ ਜਾ ਸਕਦੇ ਹਾਂ।
ਮੇਰਾ ਤਾਂ ਨਹੀਂ ਖਿਆਲ ਜੇ ਅਸੀਂ ਇਸ ਤਰ੍ਹਾਂ ਜਾਇਆ ਕਰੀਏ ਪਾਕਿਸਤਾਨ ਦੇ ਵਿੱਚ ਸਾਨੂੰ ਕੋਈ ਤਕਲੀਫ ਹੋਵੇ। ਅੰਦਰ ਵੜਦਿਆਂ ਜ਼ਰੂਰ ਹਿੰਦੂਤਵਾ ਤਕਲੀਫ ਸ਼ਾਇਦ ਕਰ ਸਕਦੀ ਹੈ, ਪਰ ਜੇ ਅਸੀਂ ਬਾਰਡਰ ਟੱਪ ਕੇ ਗੁਰੂ ਦਾ ਨਾਂ ਲੈ ਕੇ ਦਰਸ਼ਨ ਕਰਨ ਚਲੇ ਜਾਈਏ ਤਾਂ ਮੇਰਾ ਤਾਂ ਨਹੀਂ ਖਿਆਲ ਇਹ ਕੋਈ ਮਾੜੀ ਗੱਲ ਹੈ। ਨਾ ਇਹ ਗੱਲ ਕਦੇ ਕਿਸੇ ਨੇ ਸੋਚੀ ਹੈ ਕਿ ਜਦੋਂ ਅਰਦਾਸ ਸਭ ਤੋਂ ਉੱਤੇ ਹੈ ਤੇ ਆਪਾਂ ਕਿਉਂ ਨਹੀਂ ਜਾ ਸਕਦੇ ਹੈਗੇ। ਕਰਤਾਰਪੁਰ ਸਾਹਿਬ ਦਾ ਵੀ ਬਾਰਡਰ ਬੰਦ ਕੀਤਾ ਹੋਇਆ ਹੈ, ਉੱਥੇ ਵੀ ਪਰਮਿਸ਼ਨ ਲੈਣੀ ਪੈਂਦੀ ਹੈ। ਤੇ 1947 ਦੇ ਵਿੱਚ ਵੀ ਅੰਗਰੇਜ਼ਾਂ ਨੇ ਨਹੀਂ ਸੋਚਿਆ ਕਿ ਇਹਨਾਂ ਦੇ ਗੁਰਦੁਆਰਿਆਂ ਦਾ ਕੀ ਕਰਾਂਗੇ ਜਿਹੜੇ ਇਹ ਖਾਸ ਇਹਨਾਂ ਦੇ ਪਾਕਿਸਤਾਨ ਦੇ ਵਿੱਚ ਰਹਿ ਗਏ ਹੈ, ਉਹਨਾਂ ਦਾ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ ਸੀ। ਜਿਵੇਂ ਹੁਣ ਰੋਮ ਦੇ ਵਿੱਚ ਵੈਟੀਕਨ ਈਸਾਈਆਂ ਦਾ ਧਾਰਮਿਕ ਸਥਾਨ ਹੈ, ਉਹ ਇਟਲੀ ਦੇ ਦੇਸ਼ ਦੇ ਵਿੱਚ ਹੈਗੀ ਹੈ, ਪਰ ਜਿਹੜੀ ਵੈਟੀਕਨ ਹੈ ਜਿੱਥੇ ਇਹ ਇਹਨਾਂ ਦਾ ਧਾਰਮਿਕ ਸਥਾਨ ਹੈ ਈਸਾਈਆਂ ਦਾ, ਉਹ ਤਾਂ ਇਟਲੀ ਦੇ ਥੱਲੇ ਨਹੀਂ ਹੈ, ਉਹ ਤਾਂ ਆਜ਼ਾਦ ਹੈ। ਤੇ ਇਸ ਤਰ੍ਹਾਂ ਫਿਰ ਜਿੱਥੇ ਜਿੱਥੇ ਸਾਡੇ ਗੁਰਦੁਆਰੇ ਹੈਗੇ ਹੈ, ਉਹ ਸਥਾਨ ਆਜ਼ਾਦ ਕਿਉਂ ਨਹੀਂ ਹੋ ਸਕਦੇ? ਤੇ ਸ੍ਰੀ ਅੰਮ੍ਰਿਤਸਰ ਸਾਹਿਬ ਵੈਟੀਕਨ ਸਿਟੀ ਵਰਗਣ ਕਿਉਂ ਨਹੀਂ ਆਜ਼ਾਦ ਹੋ ਸਕਦਾ ਕਿ ਇੱਥੇ ਇਹ ਤੇ ਇਹ ਵੀ ਤਾਂ ਡਿਊਟੀ ਹੈ। ਹੁਣ ਜਿਹੜੀ ਤੁਹਾਨੂੰ ਗੰਦਗੀ ਦਿਖਾਈ ਹੈ, ਇਹਦੀ ਜ਼ਿੰਮੇਵਾਰੀ ਨਹੀਂ ਹੈ ਇੰਡੀਆ ਦੀ ਕਿ ਇਹ ਜੇ ਸਿੱਖਾਂ ਦਾ ਤੀਰਥ ਸਥਾਨ ਹੈਗਾ ਤੇ ਇੱਥੇ ਇਹੋ ਜਿਹੀ ਗੰਦਗੀ ਨਹੀਂ ਹੋਣੀ ਚਾਹੀਦੀ? ਸੋ ਇਸ ਕਰਕੇ ਆਪ ਦੇ ਨਾਲ ਮੀਟਿੰਗ ਕੀਤੀ ਹੈ ਕਿ 23 ਤਰੀਕ ਨੂੰ ਅਸੀਂ ਕਰ ਰਹੇ ਹਾਂ। ਤੇ ਜਿਵੇਂ ਔਰੰਗਜ਼ੇਬ ਨੇ ਜ਼ੁਲਮ ਕੀਤਾ ਸੀਗਾ, ਉਸੇ ਤਰ੍ਹਾਂ ਹੀ 1947 ਤੋਂ ਬਾਅਦ ਸਾਡੇ ਹਿੰਦੂ ਭਰਾ ਨੇ ਸਾਡੇ ਉੱਤੇ ਬਹੁਤ ਜ਼ੁਲਮ ਕੀਤੇ ਹੈ। 1966 ਦੇ ਵਿੱਚ ਸਾਡਾ ਸੂਬਾ ਬਹੁਤ ਛੋਟਾ ਬਣਾਤਾ, ਸਾਰੇ ਪੰਜਾਬੀ ਬੋਲਦੇ ਇਲਾਕੇ ਹਿਮਾਚਲ ਨੂੰ ਦੇ ਤੇ, ਹਰਿਆਣੇ ਨੂੰ ਦੇ ਤੇ, ਰਾਜਸਥਾਨ ਦੇ ਵਿੱਚ ਜਿਹੜੇ ਪੰਜਾਬੀ ਬੋਲਦੇ ਇਲਾਕੇ ਸੀਗੇ ਉਹ ਪੰਜਾਬ ਦੇ ਨਾਲ ਨਹੀਂ ਲਾਏ ਹੈਗੇ। ਤੇ ਹੁਣ ਵੀ ਜਿਹੜੀ BSF ਹੈ, ਇਹ ਸੈਂਟਰ ਦੀ ਫੋਰਸ ਹੈ, ਇਹਦੀ ਤਾਇਨਾਤੀ ਜਾਂ ਇਹਨਾਂ ਦੀ ਜੂਰਿਸਡਿਕਸ਼ਨ ਬਾਰਡਰ ਦੇ ਨਾਲ ਹੈ, ਪਰ ਸੈਂਟਰ ਨੇ ਇਸ ਨੂੰ 60 ਕਿਲੋਮੀਟਰ ਅੰਦਰ ਸਾਡੇ ਪੰਜਾਬ ਦੇ ਵਿੱਚ ਕਰ ਦਿੱਤਾ ਹੈਗਾ। ਕਿਹੜੀ ਗੱਲੋਂ?
ਜਦੋਂ BSF border ਦੇ ਉੱਤੇ ਸਾਂਭ ਨਹੀਂ ਸਕਦੀ, ਇੰਨਾ ਉੱਥੋਂ ਅਸਲਾ ਆ ਰਿਹਾ ਹੈ, ਰੋਜ਼ ਆਪਾਂ ਪੜ੍ਹਦੇ ਹਾਂ, ਇੰਨਾ ਉੱਥੋਂ ਬਰੂਦ ਆ ਰਿਹਾ ਹੈ, ਇੰਨਾ ਉੱਥੋਂ ਨਸ਼ਾ ਆ ਰਿਹਾ ਹੈ, ਤਾਂ ਫਿਰ BSF ਨੂੰ ਉੱਥੋਂ ਕੱਢ ਕੇ 60 ਕਿਲੋਮੀਟਰ ਅੰਦਰ ਪੰਜਾਬ ਦੇ ਲਾਉਣ ਦਾ ਕੀ ਮਤਲਬ ਹੈ? ਇਹ ਤਾਂ ਕਨਸਟੀਟਿਊਸ਼ਨ ਦੇ ਖਿਲਾਫ ਹੈ। ਕਨਸਟੀਟਿਊਸ਼ਨ ਤਾਂ ਕਹਿੰਦੀ ਹੈ ਕਿ ਇਹ law and order state the subject ਹੈ। ਜੇ ਸਟੇਟ ਦਾ ਸਬਜੈਕਟ ਹੈ ਤੇ ਆਮ ਪਾਰਟੀ ਦੀ ਗਵਰਨਮੈਂਟ ਹੈ, ਇਹ ਅਜੇ ਤੱਕ ਸੁਪਰੀਮ ਕੋਰਟ ਦੇ ਵਿੱਚ ਕਿਉਂ ਨਹੀਂ ਗਈ ਜਾਂ ਇਹ ਹੋਰ ਇਹਨਾਂ ਨੇ ਕਿਉਂ ਨਹੀਂ ਦਰਖਾਸਤਾਂ ਦਿੱਤੀਆਂ ਕਿ ਇਹ ਤਾਂ ਕਨਸਟੀਟਿਊਸ਼ਨ ਦੇ ਖਿਲਾਫ ਹੈ ਕਿ BSF ਸਾਡੇ ਪੰਜਾਬ ਦੇ ਵਿੱਚ ਲਾਤੀ ਹੈ, ਜਿੱਥੇ ਇਹ ਕਨਸਟੀਟਿਊਸ਼ਨਲੀ ਇਹ ਨਹੀਂ ਲੱਗ ਸਕਦੀ ਹੈਗੀ। ਔਰ ਫਿਰ ਬਲੂ ਸਟਾਰ ਕਰਤਾ, ਫੌਜ ਵਾੜਤੀ ਦਰਬਾਰ ਸਾਹਿਬ ਦੇ ਵਿੱਚ, ਟੈਂਕਾਂ ਨਾਲ, ਆਰਟਿਲਰੀ ਨਾਲ ਦਰਬਾਰ ਸਾਹਿਬ ਦੇ ਉੱਤੇ ਗੋਲੇਬਾਰੀ ਕੀਤੀ, ਸਾਡੇ ਜਰਨੈਲ ਮਾਰਤੇ, ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਉਹਨਾਂ ਨੂੰ ਸ਼ਹੀਦ ਕਰਤਾ। ਅਜੇ ਤੱਕ ਸਾਨੂੰ ਕਿਸੇ ਨੇ ਨਹੀਂ ਦੱਸਿਆ ਕਿ ਉਹਨਾਂ ਦਾ ਸੰਸਕਾਰ ਕਿੱਥੇ ਕੀਤਾ ਹੈ, ਉਹਨਾਂ ਦਾ ਭੋਗ ਕਿੱਥੇ ਪਿਆ ਹੈ। ਬਿਲਕੁਲ ਇਹ ਸਾਰੀਆਂ ਚੀਜ਼ਾਂ, ਬੇਸ਼ੱਕ ਤੁਸੀਂ ਕਹਿੰਦੇ ਹੋ, ਆਪਾਂ ਕਹਿੰਦੇ ਹਾਂ ਕਿ ਸਰਕਾਰ ਆਪਣੀ ਹੋਣੀ ਚਾਹੀਦੀ ਹੈ। ਕਿੰਨੀ ਵਾਰੀ ਆਈ ਹੈ? ਕੈਪਟਨ ਅਮਰਿੰਦਰ ਸਿੰਘ ਵੀ ਕਹਿੰਦੇ ਸੀਗੇ ਅਸੀਂ ਸਿੱਖ ਹਾਂ ਤੇ ਅਸੀਂ ਸਾਰਾ ਕੁਝ ਕਰਾਂਗੇ। ਸਾਨੂੰ ਤਾਂ ਨਹੀਂ ਦੱਸਿਆ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਭੋਗ ਕਿੱਥੇ ਪਿਆ ਜਾਂ ਇਹ ਕਿੱਥੇ ਉਹਨਾਂ ਦੇ ਫੁੱਲ ਪਾਏ ਗਏ ਹੈ ਜਾਂ ਕੁਛ ਕੀਤਾ ਗਿਆ ਹੈ ਤੇ ਕਿੰਨੀਆਂ ਇੱਥੇ ਲਾਸ਼ਾਂ ਬਰਾਮਦ ਹੋਈਆਂ ਤੇ ਉਹਨਾਂ ਦਾ ਸੰਸਕਾਰ ਕਿੱਥੇ ਗਿਆ। ਅਜੇ ਤੱਕ ਜਿਹੜਾ ਖਾਲੜਾ ਸਾਹਿਬ ਦੀ ਰਿਪੋਰਟ ਹੈ, ਉਹ ਵੀ ਪੂਰੀ ਤਰ੍ਹਾਂ ਇਹ ਬੰਦੇ ਫੜੇ ਨਹੀਂ ਗਏ। ਅਜੇ ਤੱਕ ਉਹ ਲਾਸ਼ਾਂ ਦੀ ਪਛਾਣ ਨਹੀਂ ਹੋਈ ਜਿਹੜੀਆਂ ਇਹ ਇਸ ਤਰ੍ਹਾਂ ਖੁਫੀਆ ਤੌਰ ਦੇ ਉੱਤੇ ਦੁਰਗਿਆਣਾ ਮੰਦਿਰ ਤੇ ਇਹ ਪੱਟੀ ਦੇ ਵਿੱਚ ਉਹਨਾਂ ਦੇ ਸੰਸਕਾਰ ਕੀਤੇ ਗਏ ਹੈ। ਫਿਰ ਅਜੇ ਤੱਕ ਤਾਂ ਸਾਨੂੰ ਇਹ ਹਿੰਦੁਸਤਾਨ ਤੋਂ, ਇੰਡੀਆ ਤੋਂ ਅਜੇ ਤੱਕ ਸਾਨੂੰ ਨਹੀਂ ਮਿਲਿਆ ਇਨਸਾਫ। ਤੇ ਬਹੁਤ ਇੱਕ ਭੈੜੀ ਗੱਲ ਹੈ ਕਿ 2000 ਦੇ ਵਿੱਚ ਜਦੋਂ ਬਿਲ ਕਲਿੰਟਨ ਪ੍ਰੈਜ਼ੀਡੈਂਟ ਅਮਰੀਕਾ ਦੇ ਆਏ ਹੈ, ਜਾਣ ਕੇ ਕਸ਼ਮੀਰ ਦੇ ਵਿੱਚ ਅਡਵਾਨੀ ਨੇ ਤੇ ਵਾਜਪਾਈ ਨੇ 43 ਸਿੱਖ ਬੇਗੁਨਾਹ ਕਸ਼ਮੀਰ ਦੇ ਚਿੱਟੀ ਸਿੰਘਪੁਰੇ ਵਿੱਚ ਮਰਵਾ ਦਿੱਤੇ।
ਅਜੇ ਤੱਕ ਅਸੀਂ ਟੌਹੜਾ ਸਾਹਿਬ ਵੀ ਮੈਂ ਤੇ ਮੈਂ ਪ੍ਰੈਜ਼ੀਡੈਂਟ ਆਫ ਇੰਡੀਆ ਕੋਲੇ ਗਏ ਹਾਂ, ਦਰਖਾਸਤਾਂ ਦਿੱਤੀਆਂ ਕਿ ਇਹਦੀ ਇਨਵੈਸਟੀਗੇਸ਼ਨ ਕਰੋ ਤੇ ਜਿਹੜੇ ਮੁਜਰਮ ਹੈ ਉਹਨਾਂ ਨੂੰ ਫੜੋ। ਅਜੇ ਤੱਕ ਕੋਈ ਅਸਰ ਨਹੀਂ ਜੀ ਹੋਇਆ ਹੈਗਾ। ਫਿਰ ਸ੍ਰੀਨਗਰ ਦੇ ਵਿੱਚ ਇੱਕ ਪ੍ਰਿੰਸੀਪਲ ਬੀਬੀ ISIS, ਜਿਹੜੀ ਬਹੁਤ ਜ਼ਾਲਮ ਇੱਕ ਇਸਲਾਮਿਕ ਜਥੇਬੰਦੀ ਹੈ, ਉਹਨੂੰ ਮਾਰਤਾ, ਉਹਦੀ ਤਫਤੀਸ਼ ਨਹੀਂ ਹੋਈ, ਬਾਕੀ ਦੀਆਂ ਤਫਤੀਸ਼ਾਂ ਹੋ ਰਹੀ ਹੈ। ਤੇ ਜੇ ਬੰਬੇ ਦੇ ਵਿੱਚ ਤਾਜ ਮਹਿਲ ਹੋਟਲ ਤੇ ਹੋਰਾਂ ਦੇ ਉੱਤੇ ਬੰਬਾਰੀ ਕੀਤੀ ਸੀਗੀ, ਉਹਦੀ ਤਾਂ ਤਫਤੀਸ਼ ਬਹੁਤ ਅੱਛੀ ਹੋਈ ਹੈ। ਤੇ ਜਿਹੜਾ ਉਸ ਵੇਲੇ ਦਾ ਹੋਮ ਮਿਨਿਸਟਰ ਸੀਗਾ ਪਟੇਲ, ਉਸ ਦਾ ਅਸਤੀਫਾ ਲਿਆ ਗਿਆ, ਉਹ ਫਿਰ ਗਵਰਨਰ ਆਪਣੇ ਪੰਜਾਬ 'ਚ ਲੱਗਿਆ। ਪਰ ਜੇ ਦਿੱਲੀ ਦੇ ਵਿੱਚ ਏਡੇ ਭਿਆਨਕ ਧਮਾਕੇ ਹੋਏ ਹੈ ਤੇ ਫਿਰ ਜਿਹੜਾ ਇਹ ਹੋਮ ਮਿਨਿਸਟਰ ਹੈ, ਇਸ ਨੇ ਅਸਤੀਫਾ ਅਜੇ ਤੱਕ ਕਿਉਂ ਨਹੀਂ ਦਿੱਤਾ ਹੈਗਾ?
ਮਾਨ ਸਾਹਿਬ, ਜਿਹੜਾ 3 ਤਰੀਕ ਨੂੰ ਇਜਲਾਸ ਜਿਹੜਾ ਤੁਸੀਂ ਕਹਿੰਦੇ ਕਰਨਾ, ਉਹਦਾ ਮੁੱਖ ਮਕਸਦ ਕੀ ਆ?
ਹਾਂਜੀ, ਕੀ ਜੀ?
ਜਿਹੜਾ 3 ਤਰੀਕ ਨੂੰ ਕਰਨਾ, ਉਹ 23 ਨੂੰ ਕਰਨਾ, ਉਹਦਾ ਮੁੱਖ ਮਕਸਦ ਕੀ ਹੈ?
23 ਨੂੰ। 23 ਤਰੀਕ।
ਕੀ ਮੋਟਿਵ ਕੀ ਹੈ? ਕੀ ਚਾਹੁੰਦੇ ਤੁਸੀਂ?
ਮੋਟਿਵ ਹੈ ਜੀ ਕਿ ਸਾਰੇ ਪਾਸੇ ਹੋ ਰਿਹਾ ਹੈ, ਪਰ ਸਿੱਖ ਅਸਲੀ ਤਰ੍ਹਾਂ ਇਸ ਨੂੰ ਸਪੈਸ਼ਲੀ ਮਨਾ ਨਹੀਂ ਰਹੇ ਤੇ ਇਸ ਨੂੰ ਗਲਤ ਮਾਇਨਾ ਦਿੱਤਾ ਜਾ ਰਿਹਾ ਕਿ ਅਸੀਂ ਸਿੱਖਾਂ ਦੇ ਲਈ ਬਹੁਤ ਕੁਝ ਕਰ ਰਹੇ ਹਾਂ। ਤੇ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਸਾਨੂੰ ਤਾਂ 1947 ਤੋਂ ਬਾਅਦ ਬਹੁਤ ਜ਼ਿਆਦਾ ਇਹਨਾਂ ਨੇ ਉੱਤੇ ਜ਼ਬਰ ਕੀਤਾ ਸਾਡੇ ਉੱਤੇ, ਤੇ ਹੁਣ ਵੀ ਕਰੀ ਜਾਂਦੇ ਹੈ। ਤੇ ਹੁਣ ਕੈਨੇਡਾ ਦੇ ਵਿੱਚ ਤਿੰਨ ਬੰਦੇ ਮਾਰਤੇ ਹੈ, ਇਹ ਅਸੈਸੀਨੇਟ ਕਰਤੇ ਹੈ। ਅਵਤਾਰ ਸਿੰਘ ਇੰਗਲੈਂਡ ਦੇ ਵਿੱਚ ਮਾਰਤਾ ਹੈ, ਪੰਜ ਵੜ ਨੂੰ ਮਾਰਤਾ ਇੱਥੇ ਪਾਕਿਸਤਾਨ ਦੇ ਵਿੱਚ, ਦੀਪ ਸਿੰਘ ਸਿੱਧੂ ਨੂੰ ਹਰਿਆਣੇ ਦੇ ਵਿੱਚ, ਮੂਸੇਵਾਲੇ ਨੂੰ ਪੰਜਾਬ ਦੇ ਵਿੱਚ। ਸੋ ਮੇਰਾ ਮਤਲਬ ਹੈ ਕਿ ਇਹ ਜਿਹੜੀਆਂ ਅਸੈਸੀਨੇਸ਼ਨਸ ਕਰ ਰਹੇ ਹੈ, ਇਹ ਤਾਂ ਪ੍ਰਾਈਮ ਮਿਨਿਸਟਰ ਦੇ ਜਿਹੜੀ ਜੁੰਡਲੀ ਹੈ, ਉਹਦਾ ਮੈਂ ਨਾਂ ਲੈ ਦਿੰਦਾ ਕਿ ਇਹ ਇੱਕ ਤਾਂ ਇਹ ਅਮਿਤ ਸ਼ਾਹ ਹੈਗਾ, ਇੱਕ ਰਾਜਨਾਥ ਸਿੰਘ ਹੈ, ਇੱਕ ਅਜੀਤ ਡੋਵਲ ਹੈ, ਜੈ ਸ਼ੰਕਰ ਹੈ, ਰਵੀ ਸਿਨਹਾ ਹੈ ਤੇ ਸਮੰਤ ਗੋਇਲ, ਜਿਹਨੇ ਇੱਥੇ ਵੀ ਬਹੁਤ ਕਤਲ ਕੀਤੇ ਹੈ। ਇਹ ਸਾਰਿਆਂ ਨੇ ਪਲਾਨ ਬਣਾ ਕੇ ਸਾਡੇ ਕੈਨੇਡਾ ਦੇ ਵਿੱਚ, ਅਮਰੀਕਾ 'ਚ ਪੰਨੂ ਨੂੰ ਮਾਰਨਾ ਸੀਗਾ। ਹੁਣ ਦੱਸੋ, ਇਹਨਾਂ ਦੀ ਇੰਟੈਲੀਜੈਂਸ ਇੰਨੀ ਬੇਵਕੂਫ ਹੈ ਕਿ ਜਿਹੜੇ ਬੰਦੇ ਗੈਂਗਸਟਰ ਇਹ ਲੱਭ ਰਹੇ ਸੀਗੇ ਕਿ ਪੰਨੂ ਨੂੰ ਮਾਰਨਾ ਹੈ, ਉਹ ਤਾਂ ਉਹਨਾਂ ਦੀ ਇੰਟੈਲੀਜੈਂਸ ਦੇ ਬੰਦੇ ਸੀ ਅਮਰੀਕਾ ਦੀ। ਉਹਨਾਂ ਨੂੰ ਪੈਸੇ ਦੇ ਤੇ ਇੰਡੀਆ ਦੇ ਸੀਕ੍ਰੇਟ ਸਰਵਿਸ ਫੰਡਸ ਦੇ ਕਿ ਤੁਸੀਂ ਪੰਨੂ ਨੂੰ ਮਾਰ ਦਿਓ।
ਤੇ ਉਹਨਾਂ ਨੇ ਦੱਸਤਾ, ਮੇਰਾ ਖਿਆਲ ਕੱਲ੍ਹ ਤਰੀਕ ਉਹਦੀ ਸੀਗੀ ਅਮਰੀਕਾ ਦੇ ਵਿੱਚ ਜਿਹੜਾ ਬੰਦਾ ਫੜਿਆ ਹੋਇਆ। ਇਹ ਤਾਂ ਸਾਰੇ ਮੁਲਜ਼ਮ ਹੈ। ਤਦੇ ਜਦੋਂ ਅਸੈਂਬਲੀ ਪਿਛਲੇ ਮਹੀਨੇ ਹੋਈ ਹੈ ਯੂਐਨ ਦੀ, ਤਦੇ ਮੋਦੀ ਸਾਹਿਬ ਨਹੀਂ ਗਏ। ਉਹਨਾਂ ਨੂੰ ਡਰ ਹੈ ਕਿ ਸ਼ਾਇਦ ਸਾਨੂੰ ਫੜ ਲੈਣ। ਇਹ ਤਾਂ ਸਾਰੇ ਮੁਲਜ਼ਮ ਹੈ, ਸਾਰੇ ਮੁਲਜ਼ਮ ਹੈ ਇਹ ਸਾਰੇ। ਇਹਨਾਂ ਨੇ ਮਰਵਾਏ ਹੈ ਸਿੱਖ। ਇਹਨਾਂ ਨੇ ਇਹ ਸਾਰੇ ਮੁਲਕ ਜਿਨ੍ਹਾਂ ਦੇ ਮੈਂ ਨਾਂ ਲਏ ਹੈ, ਅਮਰੀਕਾ, ਕੈਨੇਡਾ, ਯੂਕੇ, ਪਾਕਿਸਤਾਨ, ਇਹਨਾਂ ਦੀ ਸੋਵਰੇਨਿਟੀ, ਇਹਨਾਂ ਦੀ ਬਾਦਸ਼ਾਹੀ ਤੋੜ ਦਿੱਤੀ ਹੈ ਤੇ ਅਮਰੀਕਾ ਦੀ ਮਨਰੋ ਡਾਕਟਰਿਨ ਤੋੜਤੀ ਹੈ। ਤੇ ਅਜੇ ਤੱਕ ਇਹਨਾਂ ਮੁਲਕਾਂ ਨੇ ਵੀ ਇਹਨਾਂ ਦੇ ਉੱਤੇ ਉਹਨਾਂ ਦੀ ਸੋਵਰੇਨਿਟੀ ਤੋੜਨ ਦਾ ਕੋਈ ਅਸਰ ਨਹੀਂ ਕੀਤਾ। ਹੁਣ ਸੋਵਰੇਨਿਟੀ ਇੰਡੀਆ ਦੇ ਵੀ ਹੈਗੀ ਹੈ, ਇੰਡੀਆ ਨੇ ਵੀ ਸ਼ਰਨ ਦਿੱਤੀ ਹੋਈ ਹੈ। ਇੱਕ ਜਿਹੜੀ ਬੇਗਮ ਹੈ ਬੰਗਲਾਦੇਸ਼ ਦੀ, ਇੱਕ ਦਲਾਈ ਲਾਮਾ ਸਾਹਿਬ ਹੈ। ਰੱਬ ਨਾ ਕਰੇ ਇਹਨਾਂ ਨੂੰ ਕੋਈ ਮਾਰ ਦੇਵੇ ਤਾਂ ਫਿਰ ਇੰਡੀਆ ਸ਼ਰਮਨਾਕ ਨਹੀਂ ਹੋਊਗਾ ਕਿ ਸਾਡੀ ਸੋਵਰੇਨਿਟੀ ਨੂੰ ਤੋੜ ਕੇ ਬਾਹਰਲੇ ਬੰਦਿਆਂ ਨੇ ਇਹ ਬੰਦਿਆਂ ਦਾ ਖੂਨ ਕਰ ਦਿੱਤਾ ਹੈਗਾ। ਇਹ ਤਾਂ ਅਮਰੀਕਾ ਤੇ ਸਾਰੇ ਇੰਗਲੈਂਡ, ਸਾਰੇ ਜਿੱਥੇ ਜਿੱਥੇ ਇਹਨਾਂ ਨੇ ਮਾਰੇ ਹੈ, ਇਹਨਾਂ ਦਾ ਪਿਆ ਇਹ ਕਿ ਏਡੇ ਵੱਡੇ ਮੁਲਕ ਤਾਕਤਾਂ ਦੇ ਵਿੱਚ ਜਾ ਕੇ ਸਿੱਖਾਂ ਨੂੰ ਮਾਰਤੇ।
ਮਾਨ ਸਾਹਿਬ, ਹੁਣ ਵੀ 200 ਨੌਜਵਾਨ ਡਿਪੋਰਟ ਕੀਤਾ ਜਾ ਰਿਹਾ ਹੈ ਯੂਐਸਏ ਤੋਂ।
ਹੈਂ?
200 ਨੌਜਵਾਨ ਡਿਪੋਰਟ ਕੀਤਾ ਜਾ ਰਿਹਾ ਯੂਐਸਏ ਤੋਂ, ਜਿਸ ਦੇ ਵਿੱਚ ਤਿੰਨ ਗੈਂਗਸਟਰ ਨੇ, ਜਿਨ੍ਹਾਂ ਵਿੱਚ ਲਾਰੈਂਸ ਬਿਸ਼ਨੋਈ ਦਾ ਭਰਾ ਵੀ ਲਿਆਂਦਾ ਜਾ ਰਿਹਾ ਹੈ, ਜਿਨ੍ਹਾਂ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਹੋਏ ਸੀਗੇ। ਸਰਕਾਰ ਕਹਿ ਰਹੀ ਹੈ ਜਿਹੜੇ ਵੀ ਦੇਸ਼ ਵਿਰੋਧੀ ਤੱਤ ਨੇ, ਉਹਨਾਂ ਨੂੰ ਦੇਸ਼ ਦੇ ਵਿੱਚ ਲਿਆ ਕੇ ਹੁਣ ਸਖਤ ਕਾਰਵਾਈ ਕੀਤੀ ਜਾਏਗੀ। ਕਿੱਦਾਂ ਦੇਖਦੇ ਹੋ? ਯੂਐਸਏ ਦੇ ਵਿੱਚੋਂ ਨੌਜਵਾਨਾਂ ਡਿਪੋਰਟ ਕੀਤਾ ਗਿਆ, ਜਿਨ੍ਹਾਂ ਵਿੱਚ ਗੈਂਗਸਟਰ ਵੀ ਸ਼ਾਮਲ ਨੇ।
ਹਾਂਜੀ, ਜਿਹੜੇ ਗੈਂਗਸਟਰ ਸੀਗੇ ਉਹਨਾਂ ਦੀਆਂ ਰਿਪੋਰਟਾਂ ਗਈਆਂ ਤੇ ਉਹਨਾਂ ਨੇ ਡਿਪੋਰਟ ਕਰਤੇ ਹੈਗੇ ਆ। ਇਹ ਜਿਹੜਾ ਇਹ ਕਾਨੂੰਨ ਹੈਗਾ, ਇਹ ਕਿਹੜਾ ਕਾਨੂੰਨ ਹੈ ਇਹ ਡਿਪੋਰਟ ਕਰਨ ਦਾ, ਉਹਦੇ ਮੁਤਾਬਕ ਕੀਤੇ ਹੈਗੇ ਆ। ਹੁਣ ਜਿਹੜਾ ਭੁੱਲਰ ਸੀਗਾ, ਇਸ ਨੂੰ ਜਰਮਨੀ ਤੋਂ ਡਿਪੋਰਟ ਹੋਇਆ ਸੀਗਾ। ਜਰਮਨ ਨੇ ਕਹਿਤਾ ਸੀਗਾ ਕਿ ਯੂਰਪ ਦੇ ਵਿੱਚ ਫਾਂਸੀ ਨਹੀਂ ਲੱਗ ਸਕਦੀ ਤੇ ਜਰਮਨ ਨੇ ਲਿਖ ਕੇ ਇਹਨਾਂ ਤੋਂ ਲਿਆ ਕਿ ਇਹਨੂੰ ਫਾਂਸੀ ਨਹੀਂ ਦੇਣੀ ਹੈਗੀ ਭੁੱਲਰ ਨੂੰ। ਪਰ ਜਦੋਂ ਭੁੱਲਰ ਇੱਥੇ ਆਇਆ, ਜਿਹੜੇ ਤਿੰਨ ਜੱਜ ਸੀ, ਜਿਹੜਾ ਪ੍ਰੈਜ਼ਾਈਡਿੰਗ ਜੱਜ ਸੀ ਉਹ ਮੁਸਲਮਾਨ ਸੀਗਾ, ਦੋ ਹਿੰਦੂ ਸੀਗੇ ਤੇ ਦੋ ਹਿੰਦੂਆਂ ਨੇ ਇਸ ਨੂੰ ਫਾਂਸੀ ਦੀ ਸਜ਼ਾ ਦੇਤੀ, ਜਦ ਕਿ ਜੇ ਫਾਂਸੀ ਦੇਣੀ ਹੈ ਤਿੰਨੇ ਜੱਜ ਸਹਿਮਤ ਹੋਣੇ ਚਾਹੀਦੇ ਸੀਗੇ।
ਤੇ ਇਹਨਾਂ ਨੇ ਇਕਰਾਰਨਾਮਾ ਜਰਮਨ ਨਾਲ ਵੀ ਤੋੜਤਾ ਤੇ ਉਸ ਨੂੰ ਫਾਂਸੀ ਦੇਤੀ।
ਤੁਹਾਡੇ ਵੱਲੋਂ ਮਾਨ ਸਾਹਿਬ ਸਰਕਾਰ ਨੂੰ ਝੁਕਾਉਣ ਵਾਸਤੇ ਕੀ ਕੀਤਾ ਜਾ ਰਿਹਾ? ਜਿਸ ਤਰ੍ਹਾਂ ਦੇ ਕਹਿੰਦੇ ਵੀ ਜਿਸ ਤਰ੍ਹਾਂ ਦੇ ਮੁੱਦੇ ਲੈ ਕੇ ਤੁਸੀਂ ਗੱਲ ਕੀਤੀ, ਸਾਰੇ ਮੁੱਦੇ ਲੈ ਕੇ ਤੁਹਾਡੇ ਵੱਲੋਂ, ਤੁਹਾਡੀ ਪਾਰਟੀ ਵੱਲੋਂ ਸਰਕਾਰ ਤੱਕ ਗੱਲ ਪਹੁੰਚਾਉਣ ਲਈ ਹੁਣ ਕੀ
ਹਾਂਜੀ, ਅਸੀਂ ਤਾਂ ਜੀ ਦੇਖੋ ਇਲੈਕਸ਼ਨ ਲੜਿਆ ਹੈ, 20,000 ਵੋਟ ਲਈ ਹੈ।
ਕੀ ਉਪਰਾਲੇ ਕੀਤੇ ਜਾ ਰਹੇ?
ਅਸੀਂ ਤਾਂ ਪੂਰਾ ਯਤਨ ਕਰਦੇ ਹਾਂ ਕਿ ਜਮਹੂਰੀਅਤ ਪਸੰਦ ਤਰੀਕੇ ਦੇ ਨਾਲ ਅਸੀਂ ਉੱਤੇ ਆ ਕੇ ਇਹ ਸਾਰੀਆਂ ਚੀਜ਼ਾਂ ਠੀਕ ਕਰੀਏ। ਪਰ ਹੁਣ ਜੇ ਵੋਟ ਥੋੜ੍ਹੀ ਪੈਂਦੀ ਹੈ, ਸਾਡਾ ਕਸੂਰ ਤਾਂ ਹੈ ਨਹੀਂ, ਅਸੀਂ ਤਾਂ ਜ਼ੋਰ ਲਾਈ ਜਾਂਦੇ ਹਾਂ ਤੇ ਲਾਈ ਜਾਵਾਂਗੇ।
ਮਾਨ ਸਾਹਿਬ, ਸਿੱਖਾਂ ਨੂੰ ਇਨਸਾਫ ਨਾ ਮਿਲਣਾ ਕਿੱਥੇ ਘਾਟ ਰਹਿ ਗਈ?
ਘਾਟ ਸਾਡੇ ਸਾਰਿਆਂ ਦੇ ਵਿੱਚ ਹੈਗੀ ਹੈ। ਹੁਣ 14 ਸਾਲ ਤੋਂ SGPC ਦੇ ਇਲੈਕਸ਼ਨਸ ਨਹੀਂ ਹੋਏ, ਕਿਸੇ ਅਖਬਾਰ ਨੇ ਐਡੀਟੋਰੀਅਲ ਨਹੀਂ ਲਿਖਿਆ ਹੈਗਾ ਕਿ ਇਹ 14 ਸਾਲ ਤੋਂ ਸਿੱਖਾਂ ਦੀ ਜਮਹੂਰੀਅਤ ਨੂੰ ਖਤਮ ਕੀਤਾ ਗਿਆ ਹੈਗਾ, ਔਰ ਕੋਈ ਵੀ ਲੀਡਰ ਨਹੀਂ ਬੋਲ ਰਿਹਾ। ਜਿਹੜੇ ਵੀ ਕਾਬਜ ਹੈਗੇ SGPC ਤੇ, ਕਦੇ ਵੀ ਉਹਨਾਂ ਨੇ ਕਿਹਾ ਕਿ ਸਾਡੀ ਟਰਮ ਖਤਮ ਹੋ ਗਈ ਹੈ, 14 ਸਾਲ ਤੋਂ ਸਾਡੇ ਇਲੈਕਸ਼ਨ ਨਹੀਂ ਕੀਤੇ ਗਏ ਤੇ ਕਮ ਸੇ ਕਮ ਇਹਨੂੰ ਨਵੇਂ ਦੁੱਧ ਤਾਂ ਕਰੀਏ, ਪਰ ਕੋਈ ਵੀ ਨਹੀਂ ਕਹਿ ਰਿਹਾ।
ਮਾਨ ਸਾਹਿਬ,
ਮਾਨ ਸਾਹਿਬ, ਲਗਾਤਾਰ ਤੁਸੀਂ ਤਿੰਨ ਵਾਰ ਤੁਸੀਂ ਤਿਆਗ ਕੀਤਾ ਵਾ, ਆਪਣਾ ਕੈਂਡੀਡੇਟ ਪਿੱਛੇ ਕਰਕੇ ਦੂਜਿਆਂ ਨੂੰ ਮੌਕਾ ਦਿੱਤਾ, ਦੂਜੀਆਂ ਜਥੇਬੰਦੀਆਂ ਨੂੰ।
ਹਾਂਜੀ,
ਲੱਗਦਾ ਤੁਹਾਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਵੀ ਸਾਥ ਦੇਣਗੇ ਉਹ?
ਕੌਣ ਜੀ?
ਦੂਜੀਆਂ ਜਥੇਬੰਦੀਆਂ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਵਾਰਸ ਪੰਜਾਬ ਦੀ ਜਥੇਬੰਦੀ ਹੈ।
ਜਿਹੜੇ ਸਿੱਖ ਜਥੇਬੰਦੀਆਂ ਦੂਜੀਆਂ ਜੀ।
ਦੇਖੋ, ਇਹ ਪੋਲਿਟਿਕਸ ਦੇ ਵਿੱਚ ਕੁਛ ਨਹੀਂ ਕਿਹਾ ਜਾ ਸਕਦਾ। ਜਿਵੇਂ ਜਿਵੇਂ ਇਹ ਪੋਲਿਟਿਕਸ ਦੇ ਵਿੱਚ ਅੱਗੇ ਚੱਲੀ ਜਾਈਦਾ, ਕੋਈ ਦੁਸ਼ਮਣ ਹੋ ਜਾਂਦੇ ਆ, ਕੋਈ ਦੋਸਤ ਹੋ ਜਾਂਦੇ ਆ। ਇਹਦਾ ਕੋਈ ਸਟੇਬਲ ਜਵਾਬ ਨਹੀਂ
ਮਾਨ ਸਾਹਿਬ,
ਮਾਨ ਸਾਹਿਬ, ਸ਼੍ਰੋਮਣੀ
ਦਿੱਤਾ ਜਾ ਸਕਦਾ।
ਇਸੇ ਮਾਝੇ ਵਾਲਿਆਂ ਨੇ ਤੁਹਾਨੂੰ ਵੀ ਮਾਨਤਾ ਦਿੱਤੀ ਸੀ, ਮਾਨ ਦਿੱਤਾ ਸੀ, ਭਾਈ ਅੰਮ੍ਰਿਤਪਾਲ ਨੂੰ ਵੀ ਮਾਨ ਦਿੱਤਾ ਹੈ। ਅਗਰ ਮਨਦੀਪ ਸਿੰਘ ਨਹੀਂ ਜਿੱਤ ਸਕਿਆ, ਕੀ ਮਾਝੇ ਦੇ ਲੋਕ ਗਦਾਰ ਹੋ ਗਏ ਨੇ? ਕਿਉਂਕਿ ਹੁਣ ਵਾਰਸ ਪੰਜਾਬ ਦੇ ਜਿਹੜੇ ਸਪੋਰਟਰ ਨੇ ਉਹ ਕਮੈਂਟ ਪਾ ਰਹੇ ਨੇ, ਲਿਖ ਰਹੇ ਨੇ, ਵੀਡੀਓ ਪਾ ਰਹੇ ਨੇ ਕਿ ਮਾਝੇ ਵਾਲੇ ਗਦਾਰ ਨੇ।
ਮਾਨ ਸਾਹਿਬ, ਮਨਦੀਪ ਸਿੰਘ ਹੋਰਾਂ ਨੇ ਪੰਥ ਦੇ ਉੱਪਰ ਵੀ ਸਵਾਲ ਉਹਨਾਂ ਨੇ ਕਿਹਾ ਕਿ ਜਿਹੜੀ ਸ਼ਰਾਬ ਜਿਹੜੀ ਲਈ ਗਈ ਹੈ ਸ਼ਰਾਬ।
ਮੇਰੇ ਤਾਂ ਨਾਨਕੇ ਹੈ ਜੀ ਮਾਝੇ 'ਚ, ਮੈਂ ਤਾਂ ਨਹੀਂ ਕਹਿ ਸਕਦਾ ਹੈਗਾ ਇਹ, ਹੈ ਨਾ। ਮੈਂ ਤਾਂ ਇਹੋ ਜਿਹੀ ਚੀਜ਼ ਨਹੀਂ ਕਹਿ ਸਕਦਾ ਹੈਗਾ ਕਿ ਗੱਦਾਰ। ਗੱਦਾਰ ਕਿਹੜੀ ਗੱਲੋਂ ਹੋ ਗਏ,
ਹਾਂਜੀ,
ਕਿਹੜੀ ਗੱਲੋਂ ਹੋ ਗਏ ਗੱਦਾਰ?
ਕਿ ਮਨਦੀਪ ਸਿੰਘ ਨੂੰ ਜਿਤਾ ਨਹੀਂ ਸਕੇ,
ਫਿਰ ਮੇਰਾ ਮਤਲਬ 20,000 ਵੋਟ ਦੇਤੀ ਉਹਨਾਂ ਨੇ। ਇਹ ਬਾਕੀ ਦੂਜੀਆਂ ਪਾਰਟੀਆਂ ਦਾ ਜ਼ੋਰ ਬਹੁਤ ਸੀ, ਸਰਕਾਰ ਦਾ ਜ਼ੋਰ ਬਾਈ ਇਲੈਕਸ਼ਨ ਦੇ ਵਿੱਚ ਬਹੁਤ ਹੁੰਦਾ ਤੇ ਅੱਵਲ ਇਹ ਜਿਹੜੀ ਸਰਕਾਰ ਹੁੰਦੀ ਹੈ ਉਹੀ ਜਿੱਤਦੀ ਹੈ। ਇਹ
ਪਰ ਗਦਾਰ ਕਹਿਣਾ ਜਾਇਜ਼ ਹੈ?
ਮਾਨ ਸਾਹਿਬ ਜੀ,
ਇਹ ਤਾਂ ਕੋਈ ਇੰਪੋਰਟੈਂਟ ਗੱਲ ਨਹੀਂ, ਗੱਦਾਰ ਕਿਵੇਂ?
ਹਾਂਜੀ, ਕਿਉਂਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ।
ਮਾਨ ਸਾਹਿਬ, ਕਮੈਂਟਾਂ ਦੇ ਵਿੱਚ ਪਬਲਿਕ ਕਮੈਂਟ
ਲਗਾਤਾਰ ਕਮੈਂਟਾਂ
ਉਹ ਨਹੀਂ ਹੋ ਸਕਦਾ ਯਾਰ, ਗੱਦਾਰ ਕਿਵੇਂ ਹੋ ਸਕਦਾ ਇਹ ਜੇ ਵੋਟ ਨਹੀਂ ਪਾਈ ਹੈਗੀ?
ਠੀਕ ਹੈ।
ਮਾਨ ਸਾਹਿਬ, 328 ਸਰੂਪਾਂ ਦਾ ਮੁੱਦਾ ਚੁੱਕਿਆ ਸੀ, ਹਾਲੇ ਤੱਕ ਕੀ 328 ਸਰੂਪਾਂ ਦਾ ਤੁਸੀਂ ਮੁੱਦਾ ਚੁੱਕਿਆ ਸੀ, ਉਹਦੇ ਬਾਰੇ ਕੀ ਕੋਈ ਲੱਗਾ?
ਅਜੇ ਤੱਕ ਕੋਈ ਰਿਜ਼ਲਟ ਨਹੀਂ ਜੀ ਨਿਕਲਿਆ ਹੈਗਾ, ਪਰ ਇਹ ਜਥੇਦਾਰਾਂ ਨੇ ਐਕਸ਼ਨ ਤਾਂ ਲਿਆ ਹੈਗਾ, ਪਰ ਅਜੇ ਤੱਕ ਐਸਜੀਪੀਸੀ ਨੇ ਕੋਈ ਐਕਸ਼ਨ ਨਹੀਂ ਲਿਆ ਹੈਗਾ, ਨਾ ਸਿੱਖਾਂ ਨੇ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਲੈਕਸ਼ਨ ਕਰਾਓ, ਇਲੈਕਸ਼ਨ ਕਰਾਓ, ਪਰ ਸਾਡੇ ਇਕੱਲਿਆਂ ਦੀ ਗੱਲ ਨਹੀਂ ਸੁਣੀ ਜਾਂਦੀ ਜਿੰਨਾ ਚਿਰ ਇਹ ਸਾਰੇ ਸਿੱਖ ਨਹੀਂ ਇੱਕ ਹੋ ਕੇ ਕਹਿੰਦੇ ਕਿ ਸਾਡੇ ਇਲੈਕਸ਼ਨ ਕਰਾਓ ਤੇ ਐਸਜੀਪੀਸੀ ਦੇ ਨਵਾਂ ਯੁੱਗ ਆਵੇ। ਹੁਣ ਤਾਂ ਜਿਹੜੇ ਸਾਧ ਨੇ, ਮਹੰਤ ਨੇ, ਉਹਨਾਂ ਨੇ ਕਬਜ਼ਾ ਕੀਤਾ ਹੋਇਆ। ਇਹ ਅਸਲੀ ਕਬਜ਼ਾ ਮਹੰਤਾਂ ਦਾ ਹੈ, ਇਹ ਇਲੈਕਟਿਡ ਐਸਜੀਪੀਸੀ ਨਹੀਂ ਹੈ।
ਮਾਨ ਸਾਹਿਬ, ਜਦੋਂ ਨਾ ਸਾਡੀ ਸੈਂਟਰ ਸੁਣ ਰਿਹਾ, ਨਾ ਸਾਡੇ ਆਪਣੇ ਸੁਣ ਰਹੇ ਨੇ, ਫਿਰ ਇਹਦਾ ਹੱਲ ਕੀ ਹੋਊ?
ਹੱਲ ਤਾਂ ਇਹੀ ਹੈ ਕਿ ਇਹ ਆਪਾਂ ਆਪਾਂ ਨਾ ਬੈਠੀਏ, ਆਪਾਂ ਨਾ ਰਲੀਏ, ਆਪਾਂ ਜ਼ੋਰ ਲਾਈਏ, ਇਹੀ ਹੱਲ ਹੈ।
ਪਹਿਲ ਕਦਮੀ ਕੌਣ ਕਰੂਗਾ ਤੁਹਾਡੇ ਵੱਲੋਂ? ਤੁਸੀਂ
ਅਸੀਂ ਕਰ ਤਾਂ ਰਹੇ ਹਾਂ ਪਹਿਲ ਕਦਮੀ, ਹੋਰ ਕੌਣ ਕਰ ਰਿਹਾ ਹੈ?
ਕੀ ਲੱਗਦਾ ਤੁਹਾਨੂੰ ਆਉਣ ਵਾਲੇ ਸਮੇਂ, ਜਿੱਦਾਂ ਤੁਹਾਡਾ ਇੱਕ ਬਿਆਨ ਚੱਲ ਰਿਹਾ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਵੀ ਸਾਡੇ ਨਾਲ ਆ ਸਕਦਾ ਹੈ, ਤੁਹਾਨੂੰ ਲੱਗਦਾ ਵੀ ਉਹ ਤੁਹਾਡਾ ਸਾਥ ਦੇ ਸਕਦੇ?
ਨਾ, ਜੇ ਹੋ ਜੇ ਤਾਂ ਚੰਗਾ ਹੀ ਹੈ। ਜੇ ਮੇਰਾ ਮਤਲਬ ਸਾਰੇ ਅਕਾਲੀ ਇਕੱਠੇ ਹੋ ਜਾਣ ਤੇ ਆ ਬੀਜੇਪੀ, ਆਰਐਸਐਸ, ਕਾਂਗਰਸ, ਆਮ ਆਦਮੀ ਪਾਰਟੀ, ਇਹ ਤਾਂ ਮਗਰੋਂ ਲੱਥਣਗੇ ਨਾ।
ਉਹ ਤੇ ਪਹਿਲਾਂ ਕਬਜ਼ੇ ਹੋਏ ਜੀ। ਆਰਐਸਐਸ ਤੇ ਬੀਜੇਪੀ ਤੇ ਪਹਿਲਾਂ ਹੀ ਸ਼੍ਰੋਮਣੀ ਕਮੇਟੀ ਵਿੱਚ ਕਬਜ਼ੇ ਹੋਏ ਪਏ।
ਹਾਂਜੀ, ਕਬਜ਼ ਹੈਗੇ ਆ।
ਹਾਂ, ਫਿਰ ਉਹ ਕਿੱਦਾਂ ਖਹਿੜਾ ਛੁੱਟੂ ਉਹਨਾਂ ਤੋਂ?
ਜੇ ਆਪਾਂ ਇਕੱਠੇ ਹੋ ਜਾਵਾਂਗੇ ਤੇ ਇਹ ਫੇਰ ਕਬਜ਼ਾ ਛੁੱਟ ਜੂਗਾ ਜੀ ਇਹਨਾਂ ਦਾ।
ਸ਼੍ਰੋਮਣੀ
ਤੁਹਾਡੇ ਇਸ ਬਿਆਨ ਤੋਂ ਬਾਅਦ ਬਾਦਲ ਸਾਹਿਬ ਨਾਲ ਤੁਹਾਡੀ ਕੋਈ ਗੱਲਬਾਤ ਚੱਲੀ ਹੈ ਵੀ ਜਾਂ ਆਪਾਂ ਇਕੱਠੇ
ਨਹੀਂ, ਮੇਰੇ ਨਾਲ ਨਹੀਂ ਜੀ ਚੱਲੀ ਕੋਈ ਵੀ।
ਤੁਹਾਡੇ ਆਪ ਦੇ ਬਿਆਨ ਹੈ ਜੀ? ਇਹ ਆਪ ਜੀ ਦੇ ਬਿਆਨ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਤੁਹਾਡਾ ਗੱਠਜੋੜ ਹੋ ਜਾਵੇ ਤੇ ਵਧੀਆ।
ਕੋਈ ਵੀ ਅਕਾਲੀ ਦਲ ਹੈ, ਪ੍ਰਧਾਨ ਸਾਹਿਬ ਨੇ ਕਿਹਾ ਕੋਈ ਵੀ ਅਕਾਲੀ ਦਲ ਹੈ ਪੰਜਾਬ ਦੇ ਵਿੱਚ।
ਕੋਈ ਵੀ ਹਾਂ।
ਮਾਨ ਸਾਹਿਬ, ਰੈਫਰੈਂਡਮ 2020 ਦਾ ਕੀ ਬਣਿਆ ਜੀ?
ਕੀ ਜੀ?
ਰੈਫਰੈਂਡਮ 2020 ਦਾ ਕੀ ਬਣਿਆ ਜੀ?
ਰੈਫਰੈਂਡਮ?
2020 ਦਾ ਕੀ ਬਣਿਆ?
ਕਿਹੜਾ ਰੈਫਰੈਂਡਮ?
ਖਾਲਿਸਤਾਨ ਬਣੂਗਾ ਜੀ, ਜਿਹੜੀ ਗੱਲ ਮੇਨ ਮੁੱਦੇ ਦੀ ਗੱਲ ਹੈ ਜੀ।
ਖਾਲਿਸਤਾਨ ਦੀ ਜਿਹੜੀ
ਖਾਲਿਸਤਾਨ ਦੀ ਗੱਲ ਕਰਦੇ ਹੋ ਤੁਸੀਂ।
ਉਹ ਆਪਣੀ ਗੱਲ ਕਰ ਰਹੇ ਹੈ ਜੀ ਤੇ ਉਹ ਰੈਫਰੈਂਡਮਸ ਕਰਾ ਰਹੇ ਹੈ, ਉਹਦੇ ਤੇ ਫਰਕ ਪੈ ਰਿਹਾ ਹੈ ਤੇ ਸਾਰੀ ਦੁਨੀਆ ਨੂੰ ਪਤਾ ਲੱਗ ਰਿਹਾ ਕਿ ਸਿੱਖ ਅਲੱਗ ਹੋਣਾ ਚਾਹੁੰਦੇ ਹੈ।
ਤੁਸੀਂ
ਕੀ ਖਾਲਿਸਤਾਨ ਬਣਨ ਦੇ ਨਾਲ ਇਹ ਜਿਹੜੇ ਸਾਰੇ ਹਾਲਾਤ ਜਿਹੜੇ ਉਪਜੇ ਨੇ, ਉਹ ਠੀਕ ਹੋ ਜਾਣਗੇ ਜੀ?
ਕਦੇ ਹਿੰਦੂਆਂ ਦੇ 1947 ਤੋਂ ਬਾਅਦ ਵਿਗੜੇ?
ਕਹਿੰਦੇ ਕਿਤੇ ਭਾਈ ਮਨਦੀਪ ਸਿੰਘ ਦੀ ਹਾਰ ਦੇ ਪਿੱਛੇ ਵੀ ਕਾਰਨ ਹੈ ਕਿ ਕਦੀ ਖਾਲਿਸਤਾਨ ਦੀ ਮੰਗ ਕੀਤੀ।
ਨਹੀਂ, ਦੱਸੋ। ਹਿੰਦੂਆਂ ਦੇ ਹਾਲਾਤ 1947 ਤੋਂ ਬਾਅਦ ਵਿਗੜੇ?
ਉਹਨਾਂ ਦੇ ਜਿਹੜੇ ਸਮਰਥਕ ਨੇ ਹਿੰਦੂਆਂ ਦੇ, ਉਹ ਵੀ ਰੌਲਾ ਪਾ ਰਹੇ ਨੇ, ਸਾਡੇ ਨਾਲ ਇੱਥੇ ਧੱਕਾ ਹੁੰਦਾ, ਸਾਡੇ ਨਾਲ ਇੱਥੇ ਧੱਕਾ ਹੁੰਦਾ।
ਨਹੀਂ, ਪਰ ਵਿਗੜੇ ਆ। ਫਿਰ ਖਾਲਿਸਤਾਨ ਬਣਨ ਦੇ ਨਾਲ ਸਿੱਖਾਂ ਦੇ ਹਾਲਾਤ ਕਿਵੇਂ ਵਿਗੜ ਜਾਣਗੇ?
ਮਾਨ ਸਾਹਿਬ, ਇੱਕ ਗੱਲ ਹੋਰ ਹੈ ਜੀ, ਹਿੰਦੂ ਕਹਿ ਰਿਹਾ ਜੀ ਹਿੰਦੂ ਖਤਰੇ ਵਿੱਚ ਹੈ, ਸਿੱਖ ਕਹਿੰਦੇ ਸਿੱਖ ਖਤਰੇ ਵਿੱਚ ਹੈ, ਮੁਸਲਮਾਨ ਕਹਿੰਦੇ
ਮੁਸਲਮਾਨ ਕਹਿ ਰਹੇ ਨੇ
ਆਜ਼ਾਦ ਕੌਣ ਆ?
ਆਜ਼ਾਦ ਕੌਣ ਹੈ ਫਿਰ?
ਹਿੰਦੂ ਕਹਿ ਰਹੇ ਕਿ ਸਾਨੂੰ
ਉਹ ਕਹਿੰਦੇ ਸਾਡੇ ਧਰਮ ਨੂੰ ਖਤਰਾ ਜੀ।
ਜਿੰਨੇ ਚਿਰ ਹਿੰਦੂ ਰਾਸ਼ਟਰ ਨਹੀਂ ਬਣਦਾ, ਓਨੇ ਚਿਰ ਸਾਨੂੰ ਸੁੱਖ ਦਾ ਸਾਹ ਨਹੀਂ ਆਉਣਾ।
ਉਹਨਾਂ ਦੇ ਧਰਮ ਨੂੰ।
ਤੁਸੀਂ ਕਹਿ ਰਹੇ ਜਿੰਨੇ ਚਿਰ ਖਾਲਿਸਤਾਨ ਨਾ ਬਣੇਗਾ, ਓਨੇ ਚਿਰ ਸਾਨੂੰ ਸੁੱਖ ਦਾ ਸਾਹ ਸਿੱਖ ਆਜ਼ਾਦ ਨਹੀਂ
ਖਾਲਿਸਤਾਨ ਮਤਲਬ ਸਿੱਖ ਆਜ਼ਾਦ ਨਹੀਂ ਹੁੰਦੇ।
ਆਜ਼ਾਦ ਕੌਣ ਹੈ? ਮਤਲਬ ਸਾਰੇ ਜੇ ਗੁਲਾਮ ਹੋ ਗਏ, ਆਜ਼ਾਦ ਕੌਣ ਹੈ? ਇਹ ਪੁੱਛ ਰਿਹਾ ਜੀ।
ਉਹ ਤਾਂ ਤੁਸੀਂ ਉਹ ਤਾਂ ਤੁਸੀਂ ਉਹੀ ਗੱਲ ਕੀਤੀ ਕਿ ਇੱਕ ਪੇਂਡੂ ਆਦਮੀ ਲਾਲੇ ਨੇ ਨੱਪ ਲਿਆ ਸੀਗਾ ਤੇ ਇਹ ਨੱਪਿਆ ਹੋਇਆ ਇਹ ਰੋਈ ਜਾਂਦਾ ਸੀਗਾ, ਤੇ ਕਿਸੇ ਨੇ ਪੁੱਛਿਆ, ਤੂੰ ਕਿਉਂ ਇਹ ਰੋਈ ਜਾਂਦਾ, ਤੂੰ ਤਾਂ ਇਹਨੂੰ ਨੱਪਿਆ।
ਸਾਰੀ ਪੋਲਿਟਿਕਸ ਚੱਲਦੀ ਪਈ ਹੈ।
ਕਹਿੰਦਾ, ਜਦੋਂ ਇਹ ਉੱਠ ਪਿਆ ਮੈਨੂੰ ਕੁੱਟੂਗਾ, ਹਨਾ? ਹੁਣ ਹਿੰਦੂਆਂ ਦਾ ਰਾਜ ਹੈ।
ਹਾਂਜੀ।
ਰੋਜ਼ ਪਾਕਿਸਤਾਨ ਤੇ ਹਮਲਾ ਕਰਦੇ ਆ, ਪਰ ਚੀਨ ਵੱਲ ਮੂੰਹ ਨਹੀਂ ਕਰਦੇ। ਜਦੋਂ ਉਹਨਾਂ ਦਾ ਦਿਲ ਕਰਦਾ, ਉਹਦੇ ਕਹਿ ਦਿੰਦੇ ਆ ਕਿ ਸੰਦੂਰ।
ਠੀਕ ਠੀਕ।
ਵੋਟਰਾਂ ਦਾ ਧੰਨਵਾਦ।
ਧੰਨਵਾਦ।
ਵੋਟਰਾਂ ਦਾ।
ਵੋਟਰਾਂ ਦਾ ਅਸੀਂ ਧੰਨਵਾਦ ਕਰਨ ਆਏ ਹਾਂ ਜੀ। ਇਹ ਵੋਟਰਾਂ ਦਾ, ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨ ਆਏ ਹਾਂ।
ਠੀਕ ਹੈ।
ਧੰਨਵਾਦ।
ਧੰਨਵਾਦ।